ਸਤਨਾਮ ਸ਼੍ਰੀ ਵਾਹਿਗੁਰੂ ਸੰਜੀ ਸੁਹੀ ਮਲਾ ਪਹਿਲਾ ਭਾਂਡਾ ਚਾ ਸੁਈ ਜੋਤਿਸ ਭਾਵ ਸੀ ਭਾਂਡਾ ਅਤਮ ਰੀਣ ਤੋਤਾ ਜਨ ਹੋਈ ਸੀ ਅੱਛਾ ਸੋਏ ਜੋ ਤਿਸ ਭਾਵ ਸੀ ਭਾਂਡਾ ਅਤ ਮਲੀਨ ਤੋਤਾ ਅੱਛਾ ਨਾ ਹੋਏ ਸੀ ਗੁਰੂ ਦਵਾਰ ਹੋਏ ਸੋਜੀ ਪਾਏ ਸੀ ਇਹ ਤਦਵਾਰੇ ਧੋਏ ਅੱਛਾ ਹੋਏ ਸੀ ਮਾਰੇ ਚੇ ਕਾ ਵਿਚਾਰ ਆਪ ਵਰਤਾਏ ਸੀ ਮਤ ਕੋ ਜਾਣੇ ਜਾਈ ਅੱਗੇ ਪਾਈ ਸੀ ਜੇ ਕਰਮ ਕਮਾਈ ਤੇਹਾ ਚੱਲਿਆ ਪਤ ਸਿਉ ਜੰਮ ਸਵਾਰ ਵਾਜਾ ਵੈਸੀ ਮਾਨਸ ਕਿਆਵੇ ਚਾਰ ਤਿਹ ਲੋਕ ਸੁਣਾਇਸੀ ਚਲਿਆ ਪਦ ਸਿਉ ਜਨ ਮਸਵਾਰ ਵਾਜਾ ਵੈਸੀ ਮਾਨਸ ਕਿਆ ਵਿਚਾਰ ਤਿਹ ਲੋਕ ਸੁਣਾਇਸੀ ਨਾਨਕ ਆਪ ਨਿਹਾਰ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ